ਛੱਡ ਦੇ।
ਮੇਰੇ ਸਾਲੇ ਦੀ ਨੇ ਲੈਣੇ ਕਰ ਲੈ ਨਾ, ਮੇਰੇ ਸਾਲ ਦੀ ਇੱਥੇ ਟੇਕ ਲੈਣ ਦਿੰਦੀ ਹੈ ਨਾ ਘਰੇ ਟੇਕ ਲੈਣ ਦਿੰਦੀ ਹੈ।
ਤੇਰੀ ਜਾਨ ਨੂੰ ਰੋਨੀ ਆ ਮੈਂ, ਤੇਰੀ ਜਾਨ ਨੂੰ ਰੋਂਦੀ ਫਿਰਦੀ ਆ।
ਪਰ ਤੇਰੀ ਮੈਂ ਦੇਵਾਂ ਬੱਚੀ ਦੀ ਡਾਂਗ, ਤੂੰ ਮੇਰੇ ਸਾਲ ਦੀ ਐ ਨਹੀਂ ਹਟਦੀ ਭੈਣ ਦੀ ਛੱਡੀ ਓਏ ਮੈਨੂੰ ਮੇਰੇ ਸਾਲੇ ਇਹ ਤਪਾ ਲਏ ਇਹਨੇ ਮੇਰੇ ਪੁੱਤ ਦੀ ਨੇ।
ਕੀ ਹੋ ਗਿਆ? ਕੀ ਹੋ ਗਿਆ? ਖੜ ਜਾ ਯਾਰ।
ਆ ਦੇਖ ਲੈ ਕੀ ਕਰਦਾ ਫਿਰਦਾ।
ਕੀ ਹੋ ਗਿਆ ਤਾ?
ਕੀ ਕਰਦਾ ਫਿਰਦਾ ਨਾਲੇ ਹੋਰ।
ਤੂੰ ਉਰੇ ਕੀ ਕਰਨ ਆਈ ਸੀ ਪਹਿਲਾਂ ਮੈਨੂੰ ਐਂ ਦੱਸ।
ਇਹਦੀ ਜਾਨ ਨੂੰ ਰੋਣ ਆਈ ਸੀ, ਚੌਰੇ ਦੀ ਨੂੰ, ਲੰਗੜੇ ਦੀ ਨੂੰ ਜਾਨ ਨੂੰ ਰੋਣ ਆਈ ਸੀ। ਪਰਸੋਂ ਦਾ ਚੁੱਪ ਚੁੱਪ ਤੁਰਿਆ ਫਿਰਦਾ, ਨਾ ਰੋਟੀ ਖਾਂਦਾ ਨਾ ਦੁੱਧ ਪੀਂਦਾ।
ਅੱਗੇ ਤਾਂ ਤੂੰ ਹੀ ਦੁੱਧ ਰੋਟੀ ਖਵਾਉਣੀ ਮੈਨੂੰ ਨਾ।
ਓ ਯਾਰ ਤੂੰ ਉਰੇ ਬਈ ਬਾਪੇ ਯਾਰ, ਖੜ ਜਾ ਯਾਰ, ਉਹੀ ਹਟਦੇ ਨਹੀਂ ਹੁੰਦਾ।
ਹੋਰ।
ਲੈਣੇ ਕਰ ਲੈ ਮੇਰੇ ਸਾਲਿਆਂ ਨੇ, ਲੈਣੇ ਨਹੀਂ ਕਰੇ ਮੇਰੇ ਸਾਲਿਆਂ ਨੇ।
ਖਰੇ ਕਿੱਥੋਂ ਧੱਕੇ ਖਾਂਦਾ ਆਇਆ ਬੱਬੂ, ਖਰੇ ਕਿੱਥੋਂ ਧੱਕੇ ਖਾਂਦਾ ਆਇਆ। ਕਹਿੰਦਾ ਬੱਬੂ ਨੌਕਰੀ ਨਹੀਂ ਲੱਗਾ ਆ, ਸਪਰੇਅ ਚੱਕ ਕੇ ਖੇਤ ਆ ਗਿਆ। ਮੈਂ ਕਿਹਾ ਖਰੇ 19 ਕੀ ਗੱਲ ਹੋ ਗਈ, ਸਪਰੇਅ ਪੀ ਕੇ ਮਰ ਗਿਆ। ਮੈਂ ਤਾਂ ਰੋਂਦੀ ਸੀ ਇਹਦੀ ਜਾਨ ਨੂੰ।
ਇਹ ਕਿ ਮੈਨੂੰ ਕੱਲੇ ਨੂੰ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਵੀ ਇਹ ਧੱਕੇ ਖਾਂਦਾ ਫਿਰਦਾ, ਨੌਕਰੀ ਲੱਗਿਆ ਹੋਇਆ ਇਹ।
ਹਾਂ,
ਤੈਨੂੰ ਕੀ ਪਤਾ ਵੀ ਲੱਗਿਆ ਨਹੀਂ ਹੈਗਾ?
ਓਏ ਰਹਿਣ ਦੇ ਓਏ, ਤੂੰ ਫੁੱਦੂ ਬਣਾਉਣਾ ਸਾਨੂੰ।
ਉਹ ਕੋਈ ਨਾ ਤਾਇਆ।
6 ਮਹੀਨੇ ਹੋ ਗਏ ਤੈਨੂੰ ਤਪਾਉਂਦੇ ਨੂੰ ਮੈਨੂੰ, 6 ਮਹੀਨੇ ਦਾ ਮਤਲਬ ਬੇਟਾ ਬੇਟਾ ਕਰਦਾ ਫਿਰਦਾ।
ਆ ਦੇਖ ਲੈ
ਸ਼ਰਮ ਖਾ ਮਾੜੀ ਮੋਟੀ।
ਮੈਨੂੰ
ਮੇਰੇ ਸਾਲ ਦਾ ਹੋਰ ਹੀ ਕੁਝ ਨਿਕਲੇ ਤਾਂ ਕਹਿੰਦਾ ਪਤਾ ਨਹੀਂ ਕੀ ਹੋ ਗਿਆ ਖੇਤਾ, ਕੀ ਹੋ ਗਿਆ ਯਾਰ, ਮਿੰਟੂ ਹੀ ਮਰੀ ਜਾਂਦਾ ਯਾਰ। ਤੂੰ
ਉਹ ਮੈਂ ਵੀ ਨਹੀਂ ਆਇਆ ਯਾਰ, ਹੋਰ ਹੁਣ ਸਪਰੇ ਚੱਕ ਲਿਆ।
ਇਹ ਨਾਲੇ ਗਿਆ ਦੀ ਗੱਲ ਆ, ਇਹ ਕੱਲ ਨਾਲੇ ਦੀ ਗੱਲ ਆ। ਜਦੋਂ ਤੇਰੀ ਨੌਕਰੀ ਦਾ ਪਤਾ ਕਰਕੇ ਉੱਥੇ ਕਾਲੇ ਸੀਸੇ ਵਾਲੇ ਕੋਲੇ,
ਕਿੱਥੇ ਦੀ ਨਾਲ ਤੁਹਾਨੂੰ ਐ ਕਿਹਨੇ ਦੱਸਤਾ ਵੀ ਨੌਕਰੀ ਤੇ ਹੈ ਨਹੀਂਗਾ?
ਖਰੇ ਕਿੱਥੇ ਧੱਕੇ ਖਾਂਦਾ ਫਿਰਦਾ।
ਤੇਰੇ ਜੇ ਦੋ ਅੱਖਾਂ ਨੇ ਨਾ ਤਾਂ ਮੇਰੇ ਚਾਰ ਅੱਖਾਂ ਨੇ, ਦੋ ਮੇਰੇ ਧੌਣ ਤੇ ਨੇ ਪਿੱਛੇ ਰੇ
ਉਹ ਤੂੰ ਬਹਿ ਜਾ, ਵੱਡਾ ਸਿਵਜੀ ਹੈਗੀਆਂ ਨੇ ਤੇਰੀ ਦੋ ਧੌਣ
ਕੋਈ ਨਾ ਤਾਇਆ, ਕਾਹਨੂੰ ਬਹਿ ਕੇ ਗੱਲ
ਜੀ। ਨਾਲੇ ਹੋਰ
ਚ ਨਾਲੇ ਹੋਰ।
ਕਰ ਲੈ ਤਾਇਆ, ਲੜਨਾ ਐ ਨਾ ਕਰ, ਬਹਿ ਜਾ।
ਚੁੱਪ ਕਰਕੇ ਬਹਿ ਜਾ ਬਾਪੇ ਯਾਰ, ਜਲੂਸ ਨਾ ਕੱਢਿਆ ਕਰ।
ਸਾਰਾ ਘਰ ਉਜਾੜਤਾ ਤੈਨੇ, ਸਾਰਾ ਘਰ ਉਜਾੜਤਾ ਤੈਨੇ।
ਮੈਂ ਜਾੜਿਆਗਾ ਤੈਂ ਜਾੜਿਆਗਾ?
ਰਿਸ਼ਤੇਦਾਰਾਂ ਥੱਲੇ ਤੈਂ ਨੀਵਾਂ ਝੁਕਾਤਾ ਹੈ, ਘਰ ਤੈਂ ਉਜਾੜਤਾ।
ਬੱਬੂ
ਜ਼ਮੀਨ ਤੇਰੇ ਕਰਕੇ ਵਿਕੀ, ਜ਼ਮੀਨ ਤੇਰੇ ਕਰਕੇ ਵਿਕੀ।
ਲੜਾਈ ਤੋਂ ਬਿਨਾਂ ਤੁਹਾਡੇ ਲਵੇ ਹੈ ਨਹੀਂ ਕੁਛ। ਮੇਰੇ ਕਰਕੇ ਵੀ ਗਿਆ ਹੈ।
ਹਾਂ,
ਬਹਿ ਜਾ ਬਾਪੇ, ਬਹਿ ਜਾ।
ਚੱਲ ਬੱਬੂ ਤੂੰ ਲੈ ਜਾ ਤਾਈ ਨੂੰ ਯਾਰ।
ਤੇਰੇ ਕਰਕੇ ਨਹੀਂ ਵਿਕੀ, ਤੇਰੇ ਕਰਕੇ।
ਉਹ
ਮਾਰ ਮਾਰ
ਉਹ ਕਾਹਨੂੰ?
ਕਾਹਨੂੰ ਯਾਰ ਮਿੰਟੂ ਯਾਰ, ਤੂੰ ਵੀ ਯਾਰ ਕਹਿ ਦਿੰਦਾ ਮਾੜਾ ਮੋਟਾ, ਉੱਥੇ ਕੀ ਕਰਨ ਗਏ ਸੀ ਯਾਰ ਤੁਸੀਂ?
ਉਹ ਮੈਂ ਯਾਰ ਕੀ ਕਹਾਂ, ਮੈਨੂੰ ਲੈ ਗਿਆ ਯਾਰ।
ਇਹਦੀ ਭੈਣ ਦੀ ਦੀਦੀ ਇਹ ਕੋਈ ਕਹਿੰਦਾ ਮੇਰੇ ਸਾਲੇ ਦੇ ਨੇ ਤਪਾ ਲਏ ਮੈਨੇ ਭੈਣ ਦੇ ਤੇਰੀ ਬੱਚੀ ਦੀ
ਉਹ ਨਾ ਤਾਇਆ, ਫੜ ਮੈਨੂੰ ਆਪ ਲੈ ਕੇ ਗਿਆ ਯਾਰ। ਉਹ ਨਾ ਤਾਇਆ, ਹੋ ਰਹਿਣ ਦੇ ਯਾਰ, ਵਗ ਜਾ ਯਾਰ ਬੱਬੂ, ਤੂੰ ਕਿੱਥੇ ਵਗ ਜਾ ਤਾਈ ਤੂੰ।
ਆ ਜਾ ਮੈਂ
ਟੇਕਣ ਚ ਨਹੀਂ ਆਉਂਦੇ ਮੇਰੇ ਸਾਲੇ ਦੇ ਨਾਲ ਗਲਤੀ ਨਾਲ।
ਸਪਰੇਅ ਵੀ ਕੇ ਮਰੂ ਮੈਂ।
ਮਰ ਜਾ ਜਾਂ ਮਰ ਜਾ,
ਬੱਬੂ ਤਾਇਆ ਕਿਉਂ ਤੱਤਾ ਖੂਣਾ ਤਾਇਆ?
ਹੁਣ ਕਰਦਾ ਯਾਰ ਇਹਨੇ ਮਿੰਟੂ ਹੁਣ ਝੱਕਦਾ ਕਈਆਂ ਯਾਰ ਮੇਰੇ ਕਨੀ।
ਸੌ ਦੁਨੀਆ ਮਰ ਜਾ, ਤੂੰ ਮਰ ਜਾਏਗਾ, ਕੀ ਫਰਕ ਪੈਂਦਾ ਰੇ?
ਵਗ
ਕੱਲਾ
ਆ ਜਾ ਪੁੱਤ ਘਰ ਨੂੰ ਆ ਜਾ।
ਜਾ ਵਗ ਜਾ, ਬਲੱਡ ਵਧਿਆ ਹੋਇਆ ਉਹਦਾ, ਵਗ ਜਾ ਘਰੇ ਵਗ ਜਾ।
ਇਹਨੂੰ ਲੰਗੜਿਆ ਤੇਰੀਆਂ ਭਰ ਭਰ ਤੇਰਾ ਬੇੜਾ ਡੁੱਬਣਾ ਲੰਗੜਿਆ, ਚੌਰਾ ਕਿਸੇ ਥਾਂ ਦਾ।
ਤਾਇਆ ਵਗ ਜਾ,
ਬੰਦ ਕਰਦੇ ਸਾਨੂੰ ਯਾਰ।
ਤੁਹਾਡਾ ਡੁੱਬੂ ਬੇੜਾ, ਤੁਹਾਡਾ ਮਾਂ ਪੁੱਤਾਂ ਡੁੱਬੂ ਬੇੜਾ ਤੁਹਾਡਾ।
ਵਗ ਜਾ ਤਾਇਆ, ਵਗ ਜਾ ਬੱਬੂ, ਘਰੇ ਲੈ ਜਾ ਤਾਈ ਨੂੰ।
ਉਹਨੇ ਸਾਰਾ ਘਰ ਭੈਣ ਚ ਦੇ ਡੇਰੇ ਲਟਾਤਾ, ਇਹਨੇ ਕੰਜਰ ਨੇ ਤੀਵੀਂ ਨੂੰ ਖਵਾਤਾ।
ਕੀ ਖਵਾਦਾ ਤੇ ਮੈਨੂੰ ਹੁਣ ਬਾਹਰ ਨਾ ਕੰਮ ਮਰੂ ਮੈਂ ਤਾਂ ਓਏ।
ਉਹ ਬਸ ਕਰ ਤਾਇਆ, ਬਸ ਵਗ ਜਾ ਯਾਰ।
ਮਰੂ ਨਾ ਮਰ ਜਾ।
ਤਾਇਆ ਇਹਨਾਂ ਨਾਲ ਬਲੱਡ ਵਧਾਇਆ ਕਰ ਤੂੰ,
ਬਲੱਡ ਨਹੀਂ ਮੇਰੇ ਪੁੱਤ ਦੇ ਨੇ ਜਾਨ ਲੈਣੀ ਘਰ ਲਈ ਮਿੱਟੂ, ਤੈਨੂੰ ਨਹੀਂ ਪਤਾ ਹੈ ਗੱਲ ਦਾ।
ਸਾਨੂੰ ਤਾਂ ਸਾਲਾ ਐ ਹੋ ਗਿਆ।
ਕਿਹੜਾ ਹੈ? ਪੁੱਤ ਦਾ ਰਿਸ਼ਤਾ ਦੇਵੇਂਗਾ ਫੇਰ ਨੂੰ? ਇਹ ਸਾਲੇ ਦਾ ਮੈਨੂੰ ਲੱਗਦਾ ਸਕੂਲ ਚ ਹੈ ਕੋਈ। ਕਿਹੜਾ ਓਏ? ਇਹ ਸਾਲੇ ਦੇ ਜਵਾਕ।
ਕੁੜੀ ਦਾ ਰਿਸ਼ਤਾ ਕਰੇਗਾ? ਯੋਧਾ ਬਣਿਆ ਫਾਇਰ ਦਾ ਨਾਲੇ ਹੋਰ ਦਾ। ਸਾਹਮਣੇ ਆ ਮੇਰੇ, ਕਿਹੜਾ ਤੂੰ? ਇਹਦੇ ਪੁੱਤ ਦੇ ਦਾ ਸਾਹਮਣੇ ਆ ਉਹ ਕਿਹੜਾ ਤੂੰ? ਪਾੜਾ ਤੇਰੀਆਂ ਖਾਖਾਂ ਮੈਂ। ਇਹ ਪੁੱਤ ਦਾ ਕਿੱਧਰ ਲੁੱਕ ਗਿਆ ਹੁਣ? ਤੂੰ ਮਾਰਦਾ ਬੋਲ ਓਏ, ਖਾਖਾਂ ਪਾੜ ਦੂੰ ਮੇਰੇ ਸਾਲ ਦੇ ਬੋਲ ਮਾਰਿਆ ਮੈਨੂੰ। ਇਹ ਪੁੱਤ ਦੇ ਨੇ ਤਪਾ ਲੇ। ਕੱਢੀ ਸਾਹ ਕਿਹੜਾ ਹੁਣ ਤੂੰ? ਇਹ ਸਾਲੀ ਲਗਾਉੜ ਤੁਹਾਡੀ ਬੁੜੀ ਚ ਵੀ ਅੱਗ ਬਹੁਤ ਹੈ। ਰਿਸ਼ਤਾ ਦੇ ਦੋ ਮੈਨੂੰ।
ਉਹ ਕਿਵੇਂ ਆ ਤਾਇਆ?
ਵਧੀਆ ਵਧੀਆ ਮੱਲਾ।
ਕਿੱਧਰੋਂ ਆ ਰਿਹਾ? ਦੁਪਹਿਰੇ ਦੁਪਹਿਰੇ ਸੜਕ ਤੇ ਫਿਰਦਾ।
ਮੈਂ ਇਹਦਾ ਖੇਤੋਂ ਆਇਆ ਭਾਈ।
ਅੱਛਾ, ਹੋਰ ਠੀਕ ਠਾਕ ਹੈ ਘਰ ਪਰਿਵਾਰ?
ਹਾਂ, ਵਧੀਆ ਵਧੀਆ ਵਧੀਆ।
ਮਿਲੇ ਹੀ ਨਹੀਂ ਹੈਗਾ, ਮੈਂ ਕਿਹਾ ਤਾਏ ਨੂੰ ਕਿੰਨਾ ਟਾਈਮ ਹੋ ਗਿਆ।
ਮੈਂ ਭਾਈ ਮੱਲਾ ਤੜਕੀ ਖੇਤ ਬਾਜ ਨਾ, ਜੀਰੀ ਜੂਰੀ ਜੀ ਲਾ ਰੱਖੀ, ਤੈਨੂੰ ਪਤਾ। ਕਦੇ ਕੱਖ ਕੱਢ ਲੈ, ਕਦੇ ਸਪਰੇਅ ਕਰ ਦੇ, ਕਦੇ ਰੇਹ ਪਾ ਲੈ।
ਅੱਛਾ ਅੱਛਾ, ਠੀਕ ਆ ਠੀਕ ਆ।
ਹੋਰ ਵਧੀਆ, ਠੀਕ ਹੈ।
ਹੋਰ ਠੀਕ ਠਾਕ ਰਹਿਣਾ? ਸਿਹਤ ਠੀਕ ਹੈ?
ਤੇਰੀ ਬੀਬੀ ਠੀਕ ਹੈ? ਓਏ ਅੱਖਾਂ ਹੋ ਗਈਆਂ ਅੱਖਾਂ ਠੀਕ ਉਹਦੀਆਂ?
ਹਾਂ ਠੀਕ ਹੈ। ਹੁਣ ਤਾਂ ਉਹ ਇੱਕ ਅੱਖ ਜੀ ਦੀ ਨਿਗਾਹ ਦੁਬਾਰੇ ਕਰਾਈ ਤੀ ਤੇ ਫਿਰ ਫਰਕ ਪੈ ਗਿਆ।
ਲਾਈਨ ਚ ਪਿਆ ਨਹੀਂ
ਲੈਂਚ ਦੂਜਾ ਗਲਤ ਪੈ ਜਾਂਦਾ, ਤੈਨੂੰ ਪਤਾ, ਇੱਕ ਤੇ ਜਦੋਂ ਇੱਕ ਦੀ ਨਿਗਾਹ ਬਣ ਜੇ ਦੂਜੀ ਤੇ ਫਿਰ ਅਸਰ ਪੈ ਜਾਂਦਾ।
ਕੰਪ ਲੱਗੂ ਕਾਜਲੀ ਹੈ, ਕੰਪ ਚ ਵਗ ਜਾਓ।
ਅੱਛਾ ਠੀਕ ਆ। ਹਾਂ ਠੀਕ ਆ ਤਾਇਆ।
ਚੰਗਾ,
ਇੱਕ ਤਾਇਆ ਮੈਨੂੰ ਤਾਂ ਕੰਮ ਤੀ ਤੇਰੇ ਤੱਕ, ਉਹ ਮੈਂ ਘਰੇ ਵੀ ਆਉਣਾ ਤੀ।
ਮੇਰੇ ਕੋਲੇ ਕੀ ਕੰਮ ਪੈ ਗਿਆ ਤੈਨੂੰ?
ਉਹ ਨਾਲੇ ਤਾਂ ਉਰੇ ਆਇਆ ਹੋਇਆ ਹਰਪਾਲ ਚੀਮਾ ਆਪਣੇ ਸੰਗਤ ਦਰਸ਼ਨ ਕਰਨ, ਆਹ ਪਾਰਕ ਚ ਆਇਆ ਹੋਇਆ ਪਰਾਂ ਉਧਰ ਮੋਜੋਵਾਲ ਵਾਲੇ ਅੱਡੇ ਕਣੀ।
ਕਿੱਥੇ? ਅੱਛਾ,
ਹਾਂ, ਇੱਕ ਤਾਂ ਮੈਂ ਕਹਿੰਦਾ ਸੀ, ਮੈਂ ਕਿਹਾ ਤਾਏ ਨਾਲ ਵਗ ਚੱਲੀਏ, ਤੇਰੀ ਮੰਨਦਾ ਮੁੰਦਾ ਸਾਨੂੰ ਵੀ ਕਿਤੇ ਬੱਬੂ ਵਾਂਗੂ ਰਖਾ ਦੇ ਕੰਮ ਕਾਰ ਤੇ।
ਕੀ ਕਰੇਗਾ ਤੂੰ? ਕੋਈ ਹੋਰ ਕਾਰੋਬਾਰ ਤੋਰ ਲੈ, ਪਿੰਡ 'ਚ ਬਥੇਰੇ ਕਾਰੋਬਾਰ ਨੇ।
ਉਹ ਤਾਇਆ ਪ੍ਰਾਈਵੇਟ ਕਿਹੜੇ ਕੰਮ ਨੇ, ਤੈਨੂੰ ਪਤਾ ਤਾਂ ਹੈਗਾ, ਪੜ੍ਹੇ ਲਿਖੇ ਫਿਰਦੇ ਆ ਇੱਥੇ। ਮਾਂ ਤੇਰੀ ਸਿਫਾਰਸ਼ ਸਪੂਰਸ਼ ਚੱਲ ਜਾਂਦੀ ਆ ਪਹਿਲਾਂ ਬੱਬੂ ਨੂੰ।
ਕਾਹਨੂੰ ਮੰਨਦਾ ਹੁਣ ਮੇਰੀ ਨਹੀਂ ਮੰਨਣੋਂ ਹਟ ਗਿਆ ਭਾਈ ਮੇਰੀ ਹਰਪਾਲ ਚੀਮਾ ਹੁਣ।
ਨਹੀਂ ਤਾਇਆ, ਤੇਰੀ ਤਾਂ ਕਿੰਨੀ ਪਹੁੰਚ ਆ ਉੱਤੇ ਤੱਕ।
ਓਏ ਪਹਿਲਾਂ ਹੁੰਦੀ ਦੀ, ਹੁਣ ਨਹੀਂ ਹੈਗੀ ਭਾਈ ਮੱਲਾ।
ਲੈ ਇੱਕ ਅਸੀਂ ਮੁੰਡਿਆਂ ਨੇ ਪਿੰਡ ਦਿਆਂ ਨੇ ਹੋਰ ਇੱਕ ਉਪਰਾਲਾ ਜਿਹਾ ਕਰਿਆ, ਟੂਰਨਾਮੈਂਟ ਕਰਾਵਾਂਗੇ ਆਪਣੇ ਸਟੇਡੀਅਮ 'ਚ।
ਹੈਂ, ਕੌਡੀ ਬਾਡੀ ਕਰਾਉਂਗੇ?
ਹਾਂ, ਕੌਡੀ ਵੱਡੀ ਕਰਾਵਾਂਗੇ।
ਅੱਛਾ,
ਹਾਂ, ਉਹ ਕਹਿੰਦੇ ਤੀ ਵੀ ਪਿੰਡ ਦੇ ਜਿਹੜੇ ਸਾਰੇ ਵਧੀਆ ਲੱਗੇ ਹੋਏ ਨੇ, ਅਫਸਰ ਲੱਗੇ ਨੇ ਜਿਹੜੇ, ਜਿਵੇਂ ਆਪਣਾ ਬੱਬੂ, ਕਹਿੰਦੇ ਵੀ ਸਾਰੇ ਤੋਂ 21-21 ਹਜ਼ਾਰ ਦੀਆਂ ਪਰਚੀਆਂ ਕੱਟਾਂਗੇ।
ਹੈਂ, ਇਹਦੀ ਮੈਂ ਦੇਵਾਂ ਬੱਚੀ ਦੀ ਡਾਂਗ ਦੀ, ਦੇਖੀ ਕਿਹੜਾ ਓਏ ਇਹ
ਕੌਣ ਤਾਇਆ ਬਾਜਾਂ ਜੀਆਂ ਮਰੀ ਜਾਂਦਾ ਕੋਈ? ਚੱਲ ਤੂੰ ਮੇਰੀ ਗੱਲ ਤਾਂ ਸੁਣਾ।
ਪਾ ਲਿਆ ਮੇਰੇ ਸਾਲੇ ਨੇ, ਪਤਾ ਨਹੀਂ ਕਿਹਦੀ ਮੇਰੇ ਸਾਲ ਦੀ ਗੰਦੀ ਲਾ ਰਹੇ।
ਉਹ ਤਾਂ ਲੋਕ ਨੇ ਚੱਲਦਾ ਆਉਂਦਾ ਕੋਈ, ਉਹ ਤਾਂ ਜਵਾਕ ਨੇ, ਕੋਈ ਜਵਾਕ ਬੋਲਦਾ ਹੋਊ। ਆਪਣਾ ਜਿਵੇਂ ਅਫਸਰ ਲੱਗੇ ਹੋਏ ਨੇ ਸਾਰੇ ਮੁੰਡੇ, 21-21 ਹਜ਼ਾਰ ਦੀ ਪਰਚੀ ਕੱਟੀ ਆ ਸਾਰਿਆਂ ਤੋਂ।
ਹੂੰ,
ਊਂ ਤਾਂ ਕਹਿੰਦੇ ਤੇ ਵੀ ਤਾਇਆ ਦਾ ਦਿਲ ਵੱਡਾ ਹੈ, 51,000 ਦੀ ਕੱਟਾਂਗੇ।
ਮੈਂ ਕਿਹੜਾ ਮੈਂ ਗਾ ਐਸਡੀਐਮ ਲੱਗਿਆ ਹੋਇਆ ਇੱਥੇ?
ਉਹ ਨਹੀਂ ਤਾਇਆ, ਬੱਬੂ ਤਾਂ ਲੱਗਿਆ ਹੋਇਆ ਨੌਕਰੀ ਤੇ, ਤੂੰ ਤਾਂ ਐਵੇਂ ਹੀ ਮਰੀ ਜਾਂਦਾ।
ਹੈ
ਐਡਾ ਵੱਡਾ ਤੇਰਾ ਦਿਲ ਵੱਡਾ ਜੱਟ ਹੈ, ਤੂੰ ਦੱਸ।
ਭਾਈ, ਕੋਈ ਨਾ, ਫਿਰ ਦੇਖ ਲਾਂਗੇ, 1000 ਕਦੀ ਕਟਾ ਦੂੰਗਾ।
ਉਹ ਤਾਇਆ, ਹਜ਼ਾਰ ਤਾਂ ਸਾਡੇ ਵਰਗੇ ਵੀ ਹਜ਼ਾਰ ਹਜ਼ਾਰ ਪਾ ਲੈਣ, ਇਹ ਗੱਲ ਤਾਂ ਅਫਸਰਾਂ ਦੀ ਹੈ। ਬੱਬੂ ਹੁਣ ਵਧੀਆ ਫਾਇਰ ਬ੍ਰਿਗੇਡ 'ਚ ਲੱਗਿਆ ਹੋਇਆ ਹੈ। ਪਿੰਡ 'ਚ ਤਾਂ ਸਾਰੇ ਗੱਲ ਉੱਡ ਰਹੀ ਹੈ, ਭੂਰਾ ਸਿੰਘ ਭਰਪੂਰ ਸਿੰਘ ਫਾਇਰ ਬ੍ਰਿਗੇਡ ਵਾਲਾ, ਸਾਰੇ ਕਹਿੰਦੇ ਨੇ ਤਾਇਆ ਤੂੰ ਮਾੜਾ ਜਿਹਾ।
ਓਏ ਅਸੀਂ ਭਾਈ ਮੱਲਾ ਚ ਪੈਸੇ ਤਾਂ ਮੈਂ ਤੈਨੂੰ ਦੇ ਦਿੰਦਾ, ਅਸੀਂ ਜ਼ਮੀਨ ਲੈ ਲਈ।
ਅੱਛਾ।
ਹਾਂ।
ਨਹੀਂ ਫਿਰ ਸਹਾਇਤਾ ਤਾਂ ਕਰੀ ਚੱਲ, 11,000 ਦੀ ਕਰ ਦਾਂਗੇ ਤੇਰੀ।
ਖਿਆਲੇ ਲੈ ਲਈ ਮੈਂ, ਖਿਆਲੇ 7 ਕਿੱਲੇ ਜ਼ਮੀਨ ਦੇ ਲੈ ਲਏ।
ਅੱਛਾ।
ਉੱਥੇ ਔਖਾ ਹੈ ਹੁਣ ਮੇਰਾ, ਮੈਂ ਤੈਨੂੰ ਜਿੰਨਾ ਕੋਈ ਵੱਧੋ ਵੱਧ ਉਨਾ ਕਰ ਦੂੰ।
ਉਹ ਤਾਇਆ, ਹੱਥ ਬੰਨ ਕੀ ਬੇਨਤੀ ਹੈ, ਛੋਡੇ ਵਰਗਾਂ ਦੇ ਸਿਰ ਤੇ ਤਾਂ ਟੂਰਨਾਮੈਂਟ ਕਰਾ ਰਹੇ ਆ, ਅਫਸਰ ਬੰਦੇ ਹੋ ਤੁਸੀਂ। ਤੂੰ ਤਾਂ ਹੁਣ ਗੇਟ ਮੂਰੇ ਵੀ ਨੇਮ ਪਲੇਟ ਲਵਾ ਲੈ, ਭਰਪੂਰ ਸਿੰਘ ਫਾਇਰ ਬ੍ਰਿਗੇਡ ਵਾਲਾ।
ਲੱਗੀ ਉਹ ਪਈ ਆ ਪਲੇਟ। ਚੰਗਾ।
ਕਰੀ ਤਾਇਆ ਗੌਰ, ਆ ਮੇਰੀ ਕੰਮ ਵਾਲੀ ਵੀ ਕਰੀ ਥੋੜੀ ਜੀ।
ਹੈਂ।
ਉਧਰ ਹਰਪਾਲ ਜੀ ਮੇਰੇ ਕੋਲੇ ਜਾ ਆਵਾਂਗੇ ਆਪਾਂ। ਮੈਂ ਤਾਂ ਹੁਣੇ ਕਹਿੰਦਾ ਸੀ ਤੈਨੂੰ ਵੀ ਚੱਲਦਾ।
ਕੋਈ ਨਾ,
ਉਹ ਤਾਇਆ, ਕਰੀ ਗੌਰ।
ਮੈਂ ਕੌਡੀ ਸਾਡੇ ਤਾਂ ਘਰੇ ਕੌਡੀ ਵਧੀ।
ਯਾਰ ਇਹਨਾਂ ਦਾ ਵੀ ਸਰੀ ਪਿਆ ਇਹ ਕੀ।